ਦੇਸ਼ ਦੀ ਸਭ ਤੋਂ ਵੱਡੀ ਏਅਰਲਾਈਨ IndiGo ਅੱਜ ਸੋਮਵਾਰ ਨੂੰ ਵੀ ਆਪਣਾ ਸੰਚਾਲਨ ਮੁੜ ਸ਼ੁਰੂ ਕਰਨ ਦੇ ਵਿੱਚ ਅਸਫਲ ਰਹੀ ਹੈ। ਦੇਸ਼ ਦੇ ਕਈ ਵੱਡੇ ਸ਼ਹਿਰਾਂ ਦਿੱਲੀ, ਸ਼੍ਰੀਨਗਰ, ਹੈਦਰਾਬਾਦ, ਬੈਂਗਲੁਰੂ ਹਵਾਈ ਅੱਡਿਆਂ ਤੇ ਅੱਜ ਸਵੇਰੇ 9 ਵਜੇ ਤੱਕ 200 ਤੋਂ ਵੱਧ ਉਡਾਨਾਂ ਰੱਦ ਕੀਤੀਆਂ ਗਈਆਂ ਨੇ। ਏਅਰਲਾਈਨ ਨੇ ਇੱਕ ਦਿਨ ਪਹਿਲਾਂ ਹੀ 650 ਤੋਂ ਵੱਧ ਉਡਾਨਾਂ ਰੱਦ ਕਰ ਦਿੱਤੀਆਂ ਸਨ। ਹਾਲਾਂਕਿ ਕੰਪਨੀ ਆਪਣੀਆਂ 2300 ਰੋਜ਼ਾਨਾ ਉਡਾਨਾਂ ਦੇ ਵਿੱਚੋਂ 1650 ਚਲਾਉਣ ਦਾ ਦਾਅਵਾ ਕਰ ਰਹੀ ਹੈ। IndiGo ਦੇ CEO Peter ਐਲਬਰਸ ਨੇ ਕਿਹਾ ਹੈ ਕਿ ਸਥਿਤੀ ਰੋਜ਼ਾਨਾ ਸੁਧਰ ਰਹੀ ਹੈ, ਪਰ ਤੁਹਾਨੂੰ ਦੱਸ ਦਈਏ ਕਿ ਬੀਤੇ ਕੱਲ ਸਿਵਲ ਐਵੀਏਸ਼ਨ ਮਿਨਿਸਟਰੀ ਦੇ ਵੱਲੋਂ IndiGo ਦੇ CEO Peter ਐਲਬਰਸ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਹੈ। ਭਾਰਤ ਸਰਕਾਰ ਵੱਲੋਂ ਜਾਰੀ ਕੀਤੇ ਗਏ ਇਸ ਨੋਟਿਸ ਦੇ ਵਿੱਚ ਚੇਤਾਵਨੀ ਦਿੱਤੀ ਗਈ ਹੈ ਕਿ ਸਥਿਤੀ ਦਾ ਸਹੀ ਮੁੱਲਾਂਕਣ ਕਰਕੇ ਸਰਕਾਰ ਨੂੰ ਦੱਸਿਆ ਜਾਵੇ ਅਤੇ ਜਵਾਬ ਨਾ ਦੇਣ ਦੀ ਸੂਰਤ ਦੇ ਵਿੱਚ ਭਾਰਤ ਸਰਕਾਰ ਵੱਲੋਂ ਸਿਵਲ ਐਵੀਏਸ਼ਨ ਮਿਨਿਸਟਰੀ ਇਸ ਸੰਬੰਧ ਦੇ ਵਿੱਚ ਐਕਸ਼ਨ ਜ਼ਰੂਰ ਲਵੇਗੀ। ਸੋ ਇੱਕ ਤਰ੍ਹਾਂ ਦੀ ਚੇਤਾਵਨੀ ਭਾਰਤ ਸਰਕਾਰ ਦੇ ਵੱਲੋਂ IndiGo ਦੇ CEO ਨੂੰ ਦਿੱਤੀ ਗਈ ਹੈ, ਨੋਟਿਸ ਦਿੱਤਾ ਗਿਆ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਨੋਟਿਸ ਦਾ ਜਵਾਬ CEO Peter ਐਲਬਰਸ ਕੀ ਦਿੰਦੇ ਨੇ। ਉਧਰ ਕਈ ਕੰਪਨੀਆਂ ਦੇ ਵੱਲੋਂ ਜੋ ਕਿਰਾਇਆ ਹੈ ਉਹ ਬਹੁਤ ਜ਼ਿਆਦਾ ਲਿਆ ਜਾ ਰਿਹਾ ਸੀ, ਕਿਉਂਕਿ ਜੋ ਉਡਾਨਾਂ ਰੱਦ ਹੋ ਰਹੀਆਂ ਸਨ ਉਸ ਕਰਕੇ ਜੋ ਯਾਤਰੀ ਨੇ ਪਰੇਸ਼ਾਨ ਹੋ ਰਹੇ ਸਨ ਤੇ ਅਫਰਾ ਤਫਰੀ ਦੇ ਵਿੱਚ ਯਾਤਰੀਆਂ ਨੂੰ ਮਹਿੰਗੀਆਂ ਟਿਕਟਾਂ ਖਰੀਦਣੀਆਂ ਪੈ ਰਹੀਆਂ ਸਨ। ਕੁਝ ਏਅਰਲਾਈਨਜ਼ ਇਸ ਸਥਿਤੀ ਦਾ ਨਾਜਾਇਜ਼ ਫਾਇਦਾ ਚੁੱਕ ਰਹੀਆਂ ਸਨ। ਸੋ ਸਰਕਾਰ ਦੇ ਵੱਲੋਂ ਲਿਮਟ ਤੈਅ ਕਰ ਦਿੱਤੀ ਗਈ ਹੈ ਕਿ ਐਨੇ ਕਿਰਾਏ ਤੋਂ ਜ਼ਿਆਦਾ ਕਿਰਾਇਆ ਨਹੀਂ ਲਿਆ ਜਾ ਸਕੇਗਾ। ਸੋ ਯਾਤਰੀਆਂ ਨੂੰ ਰਾਹਤ ਦੇਣ ਦੀ ਕੋਸ਼ਿਸ਼ ਸਰਕਾਰ ਕਰਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ IndiGo ਵੱਲੋਂ ਕਿਹਾ ਗਿਆ ਕਿ 10 ਦਸੰਬਰ ਤੱਕ ਨੈਟਵਰਕ ਜਿਹੜਾ ਉਹ ਸਥਿਰ ਹੋ ਜਾਵੇਗਾ ਅਤੇ ਉਸ ਤੋਂ ਬਾਅਦ ਲੋਕਾਂ ਨੂੰ ਕੋਈ ਦਿੱਕਤ ਨਹੀਂ ਆਵੇਗੀ। ਕੰਪਨੀ ਨੇ ਕਿਹਾ ਕਿ 10 ਤੋਂ 15 ਦਸੰਬਰ ਦੇ ਵਿਚਕਾਰ ਸਥਿਤੀ ਆਮ ਵਰਗੀ ਬਣ ਸਕਦੀ ਹੈ। ਇਸ ਗੱਲ ਦੀ ਭਵਿੱਖਬਾਣੀ ਉਹਨਾਂ ਵੱਲੋਂ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ, IndiGo ਦੇ ਹਾਲ ਹੀ ਦੇ ਉਡਣ ਸੰਕਟ ਦੇ ਦੌਰਾਨ 610 ਕਰੋੜ ਦੇ ਰਿਫੰਡ ਦੀ ਪ੍ਰਕਿਰਿਆ ਵੀ ਸ਼ੁਰੂ ਕੀਤੀ ਹੈ ਅਤੇ 3000 ਯਾਤਰੀਆਂ ਨੂੰ ਸਮਾਨ ਵੀ ਵਾਪਸ ਕਰ ਦਿੱਤਾ ਗਿਆ ਹੈ। ਇਸ ਸਭ ਕਸੇ ਦੇ ਵਿਚਕਾਰ ਯਾਤਰੀ ਜਿਹੜੇ ਨੇ ਉਹ ਵੱਡੀ ਸਮੱਸਿਆ ਦਾ ਸਾਹਮਣਾ ਕਰ ਰਹੇ ਨੇ ਤੇ ਯਾਤਰੀਆਂ ਨੂੰ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹਾਲਾਂਕਿ ਇਸ ਸਭ ਦੇ ਦੌਰਾਨ IndiGo ਦੇ CEO ਤੇ IndiGo ਦੇ ਸਟਾਫ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਲਦ ਹੀ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਕੇ ਇਸ ਨੂੰ ਨਜਿੱਠ ਲਿਆ ਜਾਵੇਗਾ, ਪਰ ਅੱਜ ਤੱਕ ਸੋਮਵਾਰ ਤੱਕ ਇਸ ਮਾਮਲੇ ਦਾ ਕੋਈ ਹੱਲ ਨਿਕਲਦਾ ਹੋਇਆ ਨਜ਼ਰ ਨਹੀਂ ਆ ਰਿਹਾ, ਕਿਉਂਕਿ ਸੋਮਵਾਰ ਨੂੰ ਵੀ ਸਵੇਰੇ 9 ਵਜੇ ਤੱਕ 200 ਤੋਂ ਵੱਧ ਉਡਾਨਾਂ ਜਿਹੜੀਆਂ ਨੇ ਉਹ ਰੱਦ ਹੋ ਚੁੱਕੀਆਂ ਨੇ। ਸੋ ਸੰਚਾਲਨ ਸ਼ੁਰੂ ਕਰਨ ਦੀ ਕੋਸ਼ਿਸ਼ ਪੂਰੀ ਤਰ੍ਹਾਂ ਦੇ ਨਾਲ ਕੀਤੀ ਜਾ ਰਹੀ ਹੈ ਅਤੇ ਸਥਿਤੀ ਹੈ ਜਿਹੜੀ ਉਸ ਦੇ ਵਿੱਚ ਸੁਧਾਰ ਕਰਨ ਦੀਆਂ ਕੋਸ਼ਿਸ਼ਾਂ ਵੀ ਜਾਰੀ ਨੇ, ਪਰ ਇਸ ਦੇ ਬਾਵਜੂਦ IndiGo airline ਦੀਆਂ ਸਰਵਿਸਿਜ਼ ਦੇ ਵਿੱਚ ਸੁਧਾਰ ਜਿਹੜਾ ਹੈ ਉਹ ਪੂਰੀ ਤਰ੍ਹਾਂ ਨਹੀਂ ਹੋ ਪਾ ਰਿਹਾ। ਲਗਾਤਾਰ ਯਾਤਰੀ ਖੱਜਲ ਖੁਆਰ ਹੋ ਰਹੇ ਨੇ ਤੇ ਯਾਤਰੀ ਏਅਰਪੋਰਟਾਂ ਦੇ ਉੱਤੇ ਇੰਤਜ਼ਾਰ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਕਈ ਯਾਤਰੀਆਂ ਨੂੰ ਮਜਬੂਰਨ ਰੇਲਵੇ ਦੇ ਰਾਹੀਂ ਆਪਣੇ ਜੋ ਮੰਜ਼ਿਲਾਂ ਨੇ ਉਹਨਾਂ ਵੱਲ ਰਵਾਨਾ ਹੋਣਾ ਪਿਆ ਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਹੁਣ ਭਾਰਤ ਸਰਕਾਰ ਵੀ ਪੂਰੀ ਤਰ੍ਹਾਂ ਦੇ ਨਾਲ ਸਤਰਕ ਹੈ। ਹੁਣ ਦੇਖਣਾ ਇਹ ਹੋਵੇਗਾ ਕਿ IndiGo ਆਪਣੀਆਂ ਫਲਾਈਟਸ ਦੇ ਵਿੱਚ ਜੋ ਤਕਨੀਕੀ ਅਤੇ ਜੋ ਸਟਾਫ ਨਾਲ ਸੰਬੰਧਿਤ ਖਾਮੀਆਂ ਪੈਦਾ ਹੋਈਆਂ ਨੇ, ਉਹਨੂੰ ਕਿੰਨੀ ਜਲਦੀ ਨਜਿੱਠਦੀ ਹੈ ਤੇ ਕਿੰਨੀ ਜਲਦੀ ਲੋਕ ਜਿਹੜੇ ਪਰੇਸ਼ਾਨ ਹੋ ਰਹੇ ਨੇ ਉਹਨਾਂ ਨੂੰ ਰਾਹਤ ਮਿਲਦੀ ਹੈ, ਇਹ ਦੇਖਣ ਵਾਲੀ ਗੱਲ ਹੋਵੇਗੀ। ਪਰ ਫਿਲਹਾਲ 7ਵੇਂ ਦਿਨ ਵੀ ਸੋਮਵਾਰ ਵੀ 200 ਤੋਂ ਵੱਧ ਉਡਾਨਾਂ ਰੱਦ ਹੋਈਆਂ ਨੇ।